ਤੁਸੀਂ ਦੇਖ ਰਹੇ ਹੋ M Jeet Media channel. Firozpur police ਨੇ ਚਲਾਇਆ ਨਾਈਟ ਡੋਮੀਨੇਸ਼ਨ ਆਪਰੇਸ਼ਨ। ਦੇਰ ਰਾਤ ਸਖਤ ਨਾਕਾਬੰਦੀ ਕਰਕੇ ਸ਼ੱਕੀਆਂ ਦੀ ਕੀਤੀ ਗਈ ਜਾਂਚ। ਪੰਜਾਬ ਪੁਲਿਸ ਵੱਲੋਂ ਅਮਨ ਕਾਨੂੰਨ ਨੂੰ ਹੋਰ ਪੁਖਤਾ ਕਰਨ ਲਈ ਨਾਈਟ ਡੋਮੀਨੇਸ਼ਨ ਆਪਰੇਸ਼ਨ ਤਹਿਤ ਡੀਆਈਜੀ ਫਿਰੋਜ਼ਪੁਰ ਰੇਂਜ ਹਰਮਨਵੀਰ ਗਿੱਲ ਅਤੇ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਦੀ ਅਗਵਾਈ ਹੇਠ ਫਿਰੋਜ਼ਪੁਰ ਪੁਲਿਸ ਵੱਲੋਂ ਰਾਤ ਭਰ ਵਾਹਨਾਂ ਦੀ ਜਾਂਚ ਕਰਨ ਦੇ ਨਾਲ-ਨਾਲ ਸ਼ੱਕੀਆਂ ਕੋਲੋਂ ਪੁੱਛਗਿੱਛ ਵੀ ਕੀਤੀ ਗਈ। ਡੀਆਈਜੀ ਹਰਮਨਵੀਰ ਗਿੱਲ ਅਤੇ ਐਸਐਸਪੀ ਭੁਪਿੰਦਰ ਸਿੰਘ ਨੇ ਦੱਸਿਆ ਕਿ ਆਪਰੇਸ਼ਨ ਦਾ ਮਕਸਦ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਮਜ਼ਬੂਤ ਕਰਨਾ ਅਤੇ ਸਮਾਜ ਵਿਰੋਧੀ ਤੱਤਾਂ ਉੱਪਰ ਨਕੇਲ ਕੱਸਣਾ ਹੈ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਸਮਾਜ ਵਿਰੋਧੀ ਤੱਤਾਂ ਨੂੰ ਨੱਥ ਪਾਉਣ ਲਈ ਪੁਲਿਸ ਨੂੰ ਸਹਿਯੋਗ ਦੇਣ।
ਦੇਖੋ, ਜਿਹੜੀਆਂ ਨਾਰਮਲ ਚੈਕਿੰਗਸ ਹੈ ਇਹ ਤਾਂ ਚੱਲਦੀਆਂ ਰਹਿੰਦੀਆਂ। ਅੱਜ ਇੱਕ ਸਪੈਸ਼ਲ ਚੈਕਿੰਗ ਹੈ ਜਿਹਦੇ ਕਰਕੇ ਮੈਂ ਐਸਐਸਪੀ ਸਾਹਿਬ ਫਿਰੋਜ਼ਪੁਰ ਇਹਨਾਂ ਦੇ ਨਾਲ ਇੱਥੇ ਆਇਆ। ਸੋ ਇਹ ਅਸੀਂ ਸੈਕੰਡ ਲਾਈਨ ਆਫ ਡਿਫੈਂਸ ਦੇ ਉੱਤੇ ਜਿਹੜੇ ਨਾਕੇ ਉਹਨਾਂ ਨੂੰ ਚੈੱਕ ਕੀਤਾ, ਆਪਣੀ ਫੋਰਸ ਦਾ ਮਰਾਲ ਉੱਪਰ ਕਰਨ ਵਾਸਤੇ, ਇਹਨਾਂ ਦੀਆਂ ਦੁੱਖ ਤਕਲੀਫਾਂ ਵਾਸਤੇ। ਚੈਕਿੰਗ ਤਾਂ ਕੰਮ ਤਾਂ ਇਹ ਸਾਰੇ ਬਹੁਤ ਵਧੀਆ ਕਰਦੇ, ਪਰ ਆਪ ਆ ਕੇ ਇਹਨਾਂ ਨੂੰ ਪੁੱਛਣਾ, ਇਹਨਾਂ ਦਾ ਹਾਲ ਚਾਲ ਜਾਣਨਾ, ਇਹਨਾਂ ਦੇ ਵੈਲਫੇਅਰ ਬਾਰੇ ਪਤਾ ਕਰਨਾ, ਉਹ ਸਾਰੀਆਂ ਗੱਲਾਂ ਜਾਂ ਜਿਹੜੀਆਂ ਨਵੀਆਂ ਇੰਟੈਲੀਜੈਂਸ ਕੋਈ ਇਨਪੁਟਸ ਹੁੰਦੀਆਂ ਉਹਦੇ ਬਾਰੇ ਸਲਾਹ ਮਸ਼ਵਰਾ ਕਰਨਾ, ਉਹ ਇੱਕ ਸਾਡੀ ਜਿਹੜੀ ਹੈਗੀ ਆ ਰੋਜ਼ ਦੀ ਡਿਊਟੀ ਜਾਂ ਸਾਡੀ ਜਿਹੜੀ ਰੂਟੀਨ ਡਿਊਟੀ ਉਹਦੇ 'ਚ ਸ਼ੁਮਾਰ ਵੀ ਹੁੰਦੀਆਂ। ਕਈ ਵਾਰ ਚੀਜ਼ਾਂ ਥੱਲੇ ਪਹੁੰਚਦੀਆਂ ਨੇ ਪਰ ਉਹਦਾ ਪਤਾ ਨਹੀਂ ਹੁੰਦਾ, ਉਹਦੀ ਫੀਡਬੈਕ ਲੈਣਾ ਵੀ ਜ਼ਰੂਰੀ ਹੁੰਦਾ। ਇਸ ਕਰਕੇ ਅਸੀਂ ਇੱਥੇ ਆਏ ਹਾਂ। ਸੋ ਆਪਦੀ ਫੋਰਸ ਨੂੰ ਮਿਲ ਕੇ ਉਹਨਾਂ ਦਾ ਮਰਾਲ ਉੱਪਰ ਕਰਨ ਵਾਸਤੇ ਇੱਥੇ ਸਾਰਾ ਅਸੀਂ ਜਿਹੜਾ ਸੈਕੰਡ ਲਾਈਨ ਆਫ ਡਿਫੈਂਸ ਜਾਂ ਹੋਰ ਵੀ ਜਿੰਨੇ ਨਾਕੇਬੰਦੀਆਂ ਹੈਗੀਆਂ ਉਹਨਾਂ ਨੂੰ ਚੈੱਕ ਕਰ ਰਹੇ ਹਾਂ। ਸੀ ਜਿਹੜਾ ਯੁੱਧ ਹੀ ਹੈਗਾ ਉਹ ਹਮੇਸ਼ਾ ਹੀ ਜਿਹੜਾ ਯੁੱਧ ਆ ਉਹਨੂੰ ਲੜਿਆ ਜਾਂਦਾ। ਸੋ ਇਹਨੂੰ ਬੜੇ ਤਕੜੇ ਤਰੀਕੇ ਦੇ ਨਾਲ ਪੰਜਾਬ ਪੁਲਿਸ ਲੜ ਰਹੀ ਹੈ। ਸਾਰੀਆਂ ਬਾਕੀ ਵੀ ਸਾਡੀਆਂ ਜਿਹੜੀਆਂ ਫੋਰਸਸ ਆ, ਜਿੱਥੇ ਜਿੱਥੇ ਵੀ ਸਾਨੂੰ ਇਸ ਬਾਰੇ ਅਸੀਂ ਉਹਨਾਂ ਨੂੰ ਰਿਕੁਐਸਟ ਕਰਦੇ ਜਾਂ ਉਹਨਾਂ ਦੀ ਰੈਕੁਜੀਸ਼ਨ ਹੁੰਦੀ ਹੈ, ਔਰ ਉਹਦੇ ਵਿੱਚ ਸਾਡੀ ਕਮਾਂਡੋ ਫੋਰਸ ਵੀ ਹੈਗੀ ਆ, ਸਾਡੀ ਆਈਆਰਬੀ ਵੀ ਹੈਗੀ ਆ, ਸਾਡੀਆਂ ਹੋਰ ਵੀ ਜਿਹੜੀ ਵਿੰਗਸ ਦੀਆਂ ਫੋਰਸਸ ਆਉਂਦੀਆਂ ਨੇ, ਇਸ ਨਸ਼ਿਆਂ ਵਿਰੁੱਧ ਵਾਲੇ ਯੁੱਧ ਦੇ ਵਿੱਚ ਉਹ ਸਾਰਿਆਂ ਨੂੰ ਹੀ ਅਸੀਂ, ਉਹਨਾਂ ਸਾਰਿਆਂ ਦਾ ਹੀ ਬਹੁਤ ਵੱਡਾ ਯੋਗਦਾਨ ਆ ਔਰ ਪਬਲਿਕ ਦਾ ਇਹਦੇ 'ਚ ਜਿਹੜਾ ਯੋਗਦਾਨ ਉਹ ਬਹੁਤ ਅਹਿਮ ਆ। ਜਿੰਨਾ ਚਿਰ ਪਬਲਿਕ ਅੱਗੇ ਨਹੀਂ ਆਉਂਦੀ, ਓਨਾ ਚਿਰ ਕੁਛ ਨਹੀਂ ਹੁੰਦਾ। ਪੰਜਾਬ ਦੇ ਵਿੱਚ ਜਦੋਂ ਅੱਤਵਾਦ ਸੀਗਾ, ਉਦੋਂ ਜਦੋਂ ਪਬਲਿਕ ਨੇ ਇਹਦਾ ਬੀੜਾ ਚੁੱਕਿਆ, ਪਬਲਿਕ ਤਕੜੀ ਹੋ ਕੇ ਪੁਲਿਸ ਦੇ ਨਾਲ ਖੜ੍ਹੀ, ਉਦੋਂ ਹੀ ਅੱਤਵਾਦ ਖਤਮ ਹੋਇਆ। ਜੇ ਪਬਲਿਕ ਹੁਣ ਪੁਲਿਸ ਤੋਂ ਸਹਿਯੋਗ ਦਊਗੀ ਇਸ ਨਸ਼ਿਆਂ ਦੇ ਵਿਰੁੱਧ, ਆਪਦੇ ਪਰਿਵਾਰ ਦੇ ਵਿੱਚ ਸੁਧਾਰ ਕਰਕੇ, ਆਪਣੇ ਪਰਿਵਾਰ ਦੇ ਵਿੱਚ ਆਪਦੇ ਬੱਚਿਆਂ ਨੂੰ ਸਿੱਖਿਆ ਦੇ ਕੇ ਔਰ ਆਂਢ ਗੁਆਂਢ ਦੇ ਵਿੱਚ ਵੀ ਜਾ ਕੇ ਜਿਹੜਾ ਵੀ ਹੈਗਾ, ਜੋ ਵੀ ਕੋਈ ਆਉਂਦਾ ਜਾਂਦਾ, ਕੋਈ ਨਸ਼ਾ ਵੇਚਦਾ ਜਾਂ ਸਾਡੇ ਜਿਹੜੇ ਬੱਚੇ ਇਸ ਦਲਦਲ ਦੇ ਵਿੱਚ ਫਸ ਗਏ, ਉਹਨਾਂ ਨੂੰ ਬਾਹਰ ਕੱਢਣ 'ਚ ਲੋਕਾਂ ਦਾ ਵੀ ਓਨਾ ਹੀ ਯੋਗਦਾਨ ਆ ਜਿੰਨਾ ਪੁਲਿਸ ਫੋਰਸਸ। ਸਾਡੇ ਜਿਹੜੇ ਨਾਕੇ ਆ ਜੀ, ਇਸ ਵੇਲੇ 18 ਨੇ ਜਿਹੜੇ ਸੈਕੰਡ ਲਾਈਨ ਆਫ ਡਿਫੈਂਸ ਤੇ ਨੇ ਔਰ ਕਈ ਸਾਡੀਆਂ ਪੈਟਰੋਲਿੰਗਸ ਵੀ ਚੱਲ ਰਹੀਆਂ ਨੇ ਔਰ ਉਹ ਸਾਰੀਆਂ ਜਿਹੜੀਆਂ ਚੈਕਿੰਗਸ ਜਿਹੜੀਆਂ ਹੈਗੀਆਂ, ਹਰ ਤਰ੍ਹਾਂ ਦੀਆਂ ਚੈਕਿੰਗਸ ਜਿਹੜੀਆਂ ਇੱਥੇ ਚੱਲ ਰਹੀਆਂ।